ਰਾਤ ਦਾ ਸਮਾਂ ਹੈ ਤਾਂ ਫਿਲਹਾਲ ਹੜ੍ਹ ਪੀੜਤ ਇਲਾਕਿਆਂ 'ਚ ਮੌਜੂਦ ਹਾਂ, ਤਾਂ ਸੇਵਾ ਲਗਾਤਾਰ ਚੱਲ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਉਹ ਇਲਾਕੇ ਜਿਹੜੇ ਕਿ ਮਸਾਂ ਹੁਣ ਹੜ੍ਹਾਂ ਤੋਂ ਬਾਹਰ ਆਏ ਨੇ, ਉੱਥੇ ਵੀ ਜਿਹੜੇ ਲੋਕ ਜਿਹੜੇ ਨੇ ਇਸ ਵੇਲੇ ਸੇਵਾ ਕਰਦੇ ਨਜ਼ਰ ਆ ਰਹੇ ਨੇ, ਰਾਸ਼ਨ ਵੰਡਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਧੀ ਰਾਤ ਵੇਲੇ ਇਸ ਵੇਲੇ ਸੇਵਾ ਦਾ ਜਿਹੜਾ ਕੰਮ ਹੈ ਉਹ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਲੋਕਾਂ ਨੂੰ ਜਿਹੜੀ ਜ਼ਰੂਰੀ ਚੀਜ਼ਾਂ ਨੇ, ਜਿਹੜੀਆਂ ਖਾਸ ਕਰਕੇ ਖਾਣ ਪੀਣ ਦੀਆਂ ਚੀਜ਼ਾਂ ਨੇ, ਉਹ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਤੁਹਾਨੂੰ ਅਸੀਂ ਅੰਮ੍ਰਿਤਸਰ ਤੇ ਰਮਦਾਸ, ਰਮਦਾਸ ਵਰਡ ਅਸੀਂ ਇਸ ਕਰਕੇ ਯੂਜ਼ ਕਰ ਰਹੇ ਹਾਂ ਕਿ ਰਮਦਾਸ ਇਲਾਕਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਇਆ ਸੀ, ਤਾਂ ਉਸ ਰਮਦਾਸ ਦੀ ਤਸਵੀਰ ਤੁਹਾਨੂੰ ਅਸੀਂ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖੋ ਕਿ ਇਸ ਵੇਲੇ ਲੋਕਾਂ ਨੂੰ ਜਰਾ ਰਾਸ਼ਨ ਦਾ ਸਮਾਨ ਵਰਤਾਉਣ ਦਾ ਕੰਮ ਕੀਤਾ ਜਾ ਰਿਹਾ ਹੈ। ਤਾਂ ਇੱਕ ਪਾਸੇ ਪੂਰਾ ਪਾਣੀ ਹੈ ਤਾਂ ਦੂਜੇ ਪਾਸੇ ਸੇਵਾ ਹੈ। ਤਾਂ ਤੁਸੀਂ ਦੇਖੋ ਕਿ ਇਸ ਵੇਲੇ ਲੋਕ ਵੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ, ਲੋਕਾਂ ਨੂੰ ਰਾਸ਼ਨ ਵੰਡਿਆ ਜਾ ਰਿਹਾ ਹੈ। ਰਾਤ ਦਾ ਸਮਾਂ ਹੈ ਤਾਂ ਰਾਤ ਵੇਲੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਹਰਸਿਮਰਨ ਸਿੰਘ ਹਰਸਿਮਰਨ ਸਿੰਘ ਜੀ ਮੌਜੂਦ ਨੇ। ਹਰਸਿਮਰਨ ਜੀ, ਰਾਤ ਹੋ ਚੁੱਕੀ ਹੈ, ਇਸ ਵੇਲੇ ਸੌਣ ਦਾ ਟਾਈਮ ਹੈ, ਪਰ ਸੇਵਾ ਲਗਾਤਾਰ ਚੱਲ ਰਹੀ ਹੈ।
ਪਾਣੀ ਅਜਨਾਲੇ ਦੇ ਵਿੱਚ ਉਦਾਂ ਹੀ ਹੈ। ਅੱਜ ਬਹੁਤ ਵੱਡਾ ਇੱਕ ਗੇੜਾ ਲੱਗਾ, ਪੂਰਾ ਅੰਦਰੂਨ ਅਜਨਾਲਾ, ਸਾਰੇ ਪਿੰਡਾਂ ਦੇ ਵਿੱਚ ਰਮਦਾਸ, ਡੇਰਾ ਬਾਬਾ ਨਾਨਕ ਤੁਸੀਂ ਨਾਲ ਹੀ ਸੀ, ਔਰ ਰੱਬ ਦੀ ਮਿਹਰ ਦੇ ਨਾਲ ਇਹ ਸਾਰਿਆਂ ਨੂੰ ਬਹੁਤ ਲੋੜ ਹੈ। ਮੈਂ ਅੰਮ੍ਰਿਤਸਰ ਦੇ ਉਹਨਾਂ ਯੋਧਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸੇਵਾ ਦਿੱਤੀ, ਔਰ ਅੱਜ ਗੁਰੂ ਸਾਹਿਬ ਦੀ ਮਿਹਰ ਦੇ ਨਾਲ ਸਾਡੇ ਸਾਰਿਆਂ ਦਾ ਇੱਕ ਬਚਾਅ ਵੀ ਹੋਇਆ। ਕੁਦਰਤੀ ਤੌਰ ਤੇ ਬਾਰਿਸ਼ ਬਹੁਤ ਤੇਜ਼ ਸੀ ਔਰ ਟਰਾਲੀ ਸਾਡੀ ਥੋੜੀ ਪਲਟ ਗਈ ਸੀ, ਬਾਬਾ ਜੀ ਨੇ ਮਿਹਰ ਰੱਖੀ। ਔਰ ਰਾਤ ਦਾ ਵੇਲਾ ਤੁਸੀਂ ਸੋਚਦੇ ਹੋ, ਸਵੇਰੇ ਦਸ ਵਜੇ ਦੇ ਤੁਰੇ ਆ, ਔਰ ਜਿੰਨਾ ਸੋਚਦੇ ਆ ਜਿੰਨਾ ਅੰਨ ਜਿਹੜਾ ਲੋਕਾਂ ਨੂੰ ਮਿਲ ਜਾਵੇ ਉਨਾ ਚੰਗਾ, ਕਿਉਂਕਿ ਤੁਸੀਂ ਵੇਖ ਸਕਦੇ ਹੋ ਸਾਰਿਆਂ ਦੀ ਲੋੜ ਬਹੁਤ ਜ਼ਿਆਦਾ ਹੈਗੀ ਹੈ। ਔਰ ਅੰਮ੍ਰਿਤਸਰ ਦੇ ਲੋਕਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸੇਵਾ ਸਾਨੂੰ ਦੇਣ ਵਾਸਤੇ ਅੱਗੇ ਦਿੱਤੀ।
ਅੱਛਾ ਸਰ, ਚੈਲੰਜਸ ਹੋਰ ਥੱਲੇ ਵਧਣੇ ਆ ਕਿ ਘਟਣੇ ਆ?
ਚੈਲੰਜਸ ਬਹੁਤ ਵਧਣੇ ਆ। ਪਾਣੀ ਸਟੈਗਨੈਂਟ ਹੋ ਗਿਆ ਸੁਮਿਤ ਜੀ, ਹੁਣ ਜਦੋਂ ਪਾਣੀ ਖੜਾ ਹੋ ਗਿਆ ਉਹਦੇ 'ਚ ਬਦਬੂ ਆ ਗਈ ਹੈ, ਪਾਣੀ ਖੜ ਜਾਣਾ, ਫਸਲਾਂ ਸਾਰੀਆਂ ਤਬਾਹ ਹੋ ਗਈਆਂ। ਮੈਂ ਤੇ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਹੁਣ ਰਾਸ਼ਨ ਦਾ ਕੰਮ ਜਿਹੜਾ ਵਾ ਖਤਮ ਕੀਤਾ ਜਾਵੇ ਤੇ ਆਪਾਂ ਜਿਹੜਾ ਵਾ ਹੁਣ ਲੋਕਾਂ ਦਾ ਮੁੜ ਵਸੇਬਾ, ਉਹਨਾਂ ਦੀਆਂ ਫਸਲਾਂ ਨੂੰ ਠੀਕ ਕਰਨ ਵਾਸਤੇ, ਫਰਟਾਈਲ ਕਰਨ ਵਾਸਤੇ ਡੀਜ਼ਲ ਲੱਗਣਾ, ਹੁਣ ਅਗਲੀ ਸੇਵਾ ਆਪਾਂ ਉਹ ਲਈਏ ਸਾਰੇ ਜਾਣੇ।
ਅੱਜ ਕੀ ਕੀ ਵੰਡਿਆ ਜਾ ਰਿਹਾ?
ਅੱਜ ਜੀ ਇਹਨਾਂ ਨੂੰ ਦਸ ਬਾਰਾਂ ਚੀਜ਼ਾਂ ਨੇ, ਜਿਹਦੇ ਵਿੱਚ ਆਟਾ ਵਾ, ਚਾਵਲ ਹੈ, ਉਸ ਤੋਂ ਬਾਅਦ ਟਾਰਚ ਹੈ, ਮੋਮਬੱਤੀ ਹੈ, ਮਾਚਿਸ ਹੈ, ਉਸ ਤੋਂ ਬਾਅਦ ਲੇਡੀਜ਼ ਵਾਸਤੇ ਸੈਨੀਟਰੀ ਨੈਪਕਿਨਸ ਨੇ, ਟੁੱਥਪੇਸਟ, ਬ੍ਰਸ਼, ਜੋ ਘਰ ਦੀਆਂ ਚੀਜ਼ਾਂ ਨੇ ਉਹ, ਸਾਬਣ ਨੇ। ਉਸ ਤੋਂ ਬਾਅਦ ਇੱਕ ਪੈਕ ਬਣਿਆ, ਮੈਡੀਕਲ ਕਿੱਟ ਬਣੀ, ਸਰੋਂ ਦਾ ਤੇਲ, ਸਾਰੀਆਂ ਹੀ ਚੀਜ਼ਾਂ ਉਹਨਾਂ ਨੂੰ ਦਿੱਤੀਆਂ ਗਈਆਂ ਅੱਜ। ਔਰ ਇਹ ਚੱਲਦਾ ਰਹੇਗਾ ਜਦੋਂ ਤੱਕ। ਅੱਜ ਸਾਨੂੰ ਥੋੜੀ ਜਿਹੀ ਇੱਕ ਰਿਲੈਕਸੇਸ਼ਨ ਮਿਲੀ ਹੈ ਕਿ ਪਾਣੀ ਥੋੜਾ ਜਿਹਾ ਘਟਿਆ ਵਾ। ਹੁਣ ਵੇਖ ਰਹੇ ਹਾਂ ਇਸ ਵੇਲੇ ਸ਼ਾਮ ਦੇ ਵੇਲੇ ਪਾਣੀ ਘਟਿਆ, ਔਰ ਅਰਦਾਸ ਕਰਦੇ ਹਾਂ ਬਾਬਾ ਜੀ ਪਾਣੀ ਘਟਾਉਣ ਦੇ, ਸੇਵਾ ਕਰਨੀ ਹੀ ਨਾ ਪਵੇ ਕਿਸੇ ਨੂੰ।
ਤਾਂ ਥੱਲੇ ਮੈਡੀਕਲ ਦੀ ਤੁਸੀਂ ਸਮਝਦੇ ਹੋ ਕਿ ਲੋੜ ਪਏਗੀ ਤੁਹਾਨੂੰ?
ਬਿਲਕੁਲ ਜੀ, ਹੁਣ ਤੋਂ ਬਾਅਦ ਆਪਾਂ ਇਸ ਤੋਂ ਬਾਅਦ ਮੈਡੀਕਲ ਲੋਕਾਂ ਨੂੰ ਮੈਂ ਵੇਖਿਆ ਉਹਨਾਂ ਦੇ ਬਹੁਤ ਜ਼ਿਆਦਾ ਅਲਰਜੀਜ਼ ਹੋਈਆਂ ਪਾਣੀ ਦੇ ਨਾਲ, ਗੰਦੇ ਪਾਣੀ ਨਾਲ। ਪਾਣੀ ਤੇ ਦੇਖੋ ਹੁਣ ਰਹਿਣਾ ਹੀ ਆ ਉੱਥੇ, ਵਿੱਚ ਜਾਨਵਰ ਮਰੇ ਹੋਏ ਨੇ, ਵਿੱਚੇ ਹੀ ਸਭ ਕੁਝ ਹੈਗਾ। ਤੇ ਉਹ ਜਿਹੜੇ ਚੈਲੰਜਸ ਨੇ ਮੈਨੂੰ ਦੋ ਚਾਰ ਸਾਡੇ ਪਵਨ ਜੀ ਨੇ ਈਐਮਸੀ ਹਸਪੀਟਲ ਤੋਂ, ਦੁੱਖ ਨਿਵਾਰਨ ਹਸਪੀਟਲ ਤੋਂ ਵੀਰ ਨੇ ਮੇਰੇ ਸ਼ਮਸ਼ੇਰ ਜੀ, ਉਹਨਾਂ ਨੇ ਕਿਹਾ ਕਿ ਜਿੱਥੇ ਮੈਡੀਕਲ ਕੈਂਪ ਦੀ ਪੰਜਾਬ 'ਚ ਲੋੜ ਆ ਉਹ ਆਪਣੇ ਡਾਕਟਰ ਭੇਜ ਕੇ ਲਾਣਗੇ ਜੀ।
ਤੇ ਕੀ ਸਮਝਦੇ ਹੋ ਕਿ ਇਸ ਵਾਰ ਜਥੇਬੰਦੀਆਂ ਦਾ ਰੋਲ ਕਿੱਦਾਂ ਦਾ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਹਰ ਵੱਧ ਚੜ ਕੇ ਅੱਗੇ ਆਏ?
ਦੇਖੋ, ਅਠਾਨਵੇਂ ਪਰਸੈਂਟ ਰੋਲ ਐਨਜੀਓਜ਼ ਦਾ ਰਿਹਾ, ਜਥੇਬੰਦੀਆਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਚਾਹੇ ਉਹ ਧਾਰਮਿਕ ਹੋਣ, ਚਾਹੇ ਉਹ ਸਮਾਜਿਕ ਹੋਣ, ਚਾਹੇ ਉਹ ਇਕਨੋਮਿਕ ਹੋਣ, ਚਾਹੇ ਉਹ ਸੋਸ਼ਲ ਹੋਣ। ਔਰ ਉਹ ਜਥੇਬੰਦੀਆਂ ਕਰਕੇ ਮੈਨੂੰ ਲੱਗਦਾ ਕਿ ਇਹ ਵੀ ਤੁਹਾਨੂੰ ਵੀਰ ਕਹਿਣਗੇ ਕਿ ਇੱਥੇ ਬਾਰ-ਬਾਰ ਜਥੇਬੰਦੀਆਂ ਆਈਆਂ ਔਰ ਸਾਰਿਆਂ ਨੂੰ ਬਾਰ-ਬਾਰ ਰਾਸ਼ਨ ਮਿਲਿਆ ਔਰ ਉਹਨਾਂ ਦਾ ਜਿਹੜਾ ਘਰ ਜਿਹੜਾ ਚੱਲਦਾ ਰਿਹਾ, ਕਿਉਂਕਿ ਦੁਕਾਨਾਂ ਬੰਦ ਨੇ, ਬੱਤੀ ਬੰਦ ਹੈ, ਕਿਤੋਂ ਕੋਈ ਖਰੀਦ ਨਹੀਂ ਸਕਦਾ, ਸੋਰਸ ਆਫ ਇਨਕਮ ਬੰਦ ਹੈ। ਸੋ ਜਿੰਨਾ ਥੋੜਾ ਬਹੁਤਾ ਤਿਲ ਫੁੱਟ ਉਹੀ, ਤੇ ਅਸੀਂ ਤੇ ਇਹੀ ਕਹਾਂਗੇ ਕਿ ਸਾਡੀ ਜਸ ਸੇਵਾ ਸੁਸਾਇਟੀ ਦੀ ਓਨੀ ਹੀ ਦੇਣ ਹੈ ਕਿ ਜੇ ਜੰਗਲ ਦੇ ਵਿੱਚ ਅੱਗ ਲੱਗੀ ਸੀ ਤੇ ਇੱਕ ਚਿੜੀ ਆਪਣਾ ਤੁਪਕਾ ਪਾਣੀ ਦਾ ਬਾਰ-ਬਾਰ ਉੱਡ ਕੇ ਪਾਉਂਦੀ ਸੀ, ਉਹਨੂੰ ਲੱਗਦਾ ਸੀ ਮੈਂ ਅੱਗ ਬੁਝਾ ਰਹੀ ਹਾਂ, ਉਹੀ ਰੋਲ ਜਸ ਸੇਵਾ ਸੁਸਾਇਟੀ ਦਾ।
ਸਾਰੇ ਤੱਕ ਪਹੁੰਚ ਨਹੀਂ ਕੀਤੀ ਜਾ ਸਕਦੀ, ਪਰ ਜਿੱਥੋਂ ਤੱਕ ਪਹੁੰਚ ਕੀਤੀ ਜਾ ਸਕਦੀ ਉਹ 'ਚ ਪੂਰਾ ਕਰਨਾ ਪਏਗਾ ਕੰਮ।
ਹਾਂਜੀ, ਤਕਰੀਬਨ ਅੱਜ ਵੀ ਆਪਾਂ ਕੱਲ ਵੀ ਅੱਠ ਦਸ ਪਿੰਡ ਸੀ, ਪਰਸੋਂ ਵੀ ਸੀ, ਅੱਜ ਵੀ ਓਨੇ ਆ। ਔਰ ਇਹ ਸਾਰੇ ਡਿਸਟੈਂਟ ਏਰੀਆਜ਼ ਸੀ ਜਿਹੜੇ ਤੁਸੀਂ ਸੋਚ ਸਕਦੇ ਹੋ ਕਿ ਡਿਸਕਨੈਕਟ ਹੋ ਗਿਆ, ਇੱਥੇ ਕੋਈ ਲਾਈਟ ਨਹੀਂ ਹੈ, ਕੋਈ ਕੁਝ ਨਹੀਂ ਹੈ, ਬਸ ਇਹ ਕੈਮਰੇ ਦੀ ਲਾਈਟ ਹੈ, ਇਸ ਤੋਂ ਇਲਾਵਾ ਕੋਈ ਲਾਈਟ ਨਹੀਂ ਜਗ ਰਹੀ।
ਚਲੋ ਦੇ ਦਿਖਾ ਦਿੰਦੇ ਹਾਂ ਕਿ ਕਿਸੇ ਤਰ੍ਹਾਂ ਦੀ ਕੋਈ ਲਾਈਟ ਨਹੀਂ ਹੈ, ਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਤਾਂ ਬਿਲਕੁਲ ਇਸ ਵੇਲੇ ਕੁੱਪ ਘੇੜਾ ਹੈ, ਇੱਥੇ ਬਿਲਕੁਲ ਅੰਧੇਰਾ ਹੈ, ਤੇ ਉਸ ਦੇ ਵਿੱਚ ਅਸੀਂ ਇੱਥੇ ਕੰਮ ਕਰ ਰਹੇ ਹਾਂ।
ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੇਲੇ?
ਸਤਿ ਸ੍ਰੀ ਅਕਾਲ। ਇੱਥੇ ਬਹੁਤ ਨੁਕਸਾਨ ਹੋਇਆ ਆ। ਭਗਵੰਤ ਮਾਨ ਤੇ ਕਹਿੰਦੇ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ, ਬੱਕਰੀ ਦਾ ਵੀ ਦੇਵਾਂਗੇ। ਇੱਥੇ ਕੋਈ ਨਹੀਂ ਪਹੁੰਚਿਆ, ਬਰਬਾਦੀ ਹੋ ਗਈ ਸਾਰੀ। ਇੱਥੇ ਕਿਸਾਨ ਜਥੇਬੰਦੀਆਂ ਦਾ ਰਾਸ਼ਨ ਆਉਣ ਡਿਆ ਜੋ ਵੇਖ ਲਓ, ਪਾਣੀ ਸਾਰੇ ਸ਼ਰੇਆਮ ਪਾਣੀ ਪਾਣੀ ਫਿਰਨ ਡਿਆ ਜੋ, ਸ਼ਰੇਆਮ ਪਾਣੀ ਪਾਣੀ ਫਿਰਨ ਡਿਆ। ਕਿਸਾਨ ਜਥੇਬੰਦੀਆਂ ਆਉਣ ਡੀਆਂ, ਰਾਸ਼ਨ ਪਹੁੰਚਾਉਣ ਡੀਆਂ ਘਰ ਘਰ ਦੇ ਵਿੱਚ, ਤੇ ਇੱਥੇ ਫੇਰ ਹੀ ਰਾਸ਼ਨ ਪਹੁੰਚਣ ਡਿਆ ਆ। ਪਾਣੀ ਪਾਣੀ ਹੋਣ ਪੈਣ ਡਿਆ ਜੋ। ਭਗਵੰਤ ਮਾਨ ਤੇ ਕਹਿੰਦਾ ਅਸੀਂ ਬੱਕਰੀ ਤੇ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ, ਮੁਰਗੀ ਦਾ ਵੀ ਦੇਵਾਂਗੇ, ਤੇ ਕੋਈ ਨਹੀਂ ਪਹੁੰਚਿਆ ਅਜੇ ਤੱਕ, ਲੀਡਰ ਕੋਈ ਨਹੀਂ ਪਹੁੰਚਿਆ। ਤੇ ਕਿਸਾਨ ਜਥੇਬੰਦੀਆਂ ਆਉਂਦੀਆਂ, ਸਮਾਜ ਸੇਵੀ ਆਉਣ ਡੇ ਆ, ਰਾਸ਼ਨ ਵੀ ਦੇਣ ਡਿਆ ਇਹਨੂੰ, ਦੁੱਧ ਤੱਕ, ਸੁੱਕਾ ਦੁੱਧ, ਸਬਜ਼ੀਆਂ, ਆਟਾ, ਦਾਲ, ਚਾਵਲ, ਤੂੜੀ ਤੱਕ, ਚਾਰ ਤੱਕ ਆਉਣ ਡਿਆ ਆ, ਸਬਜ਼ੀਆਂ ਤੱਕ ਆਉਣ ਡਿਆ ਤੇ ਦਵਾਈਆਂ ਤੱਕ ਆਉਣ ਡਿਆ ਆ।
ਸਮਾਜ ਸਮਾਜ ਸੇਵੀ ਪਹੁੰਚੇ ਨੇ, ਕੀ ਕਹਿਣਾ ਚਾਹ?
ਮਹਾਰਾਜ ਇਹਨਾਂ ਦਾ ਬਹੁਤ ਬਹੁਤ ਭਲਾ ਕਰੇ, ਧੰਨਵਾਦ।
ਉਹਨਾਂ ਦਾ ਧੰਨਵਾਦ।
ਤੂੜੀ ਤੱਕ ਲਾਉਣ ਡੇ, ਇੱਧਰ ਵੇਖ ਲਓ ਆਡੇ, ਆਹ ਵੇਖੋ, ਆ ਤੂੜੀ ਮਾਤਾ ਦੇ ਨੌ ਡੰਗਰ ਆ, ਇਹ ਮਾਤਾ ਦੇ ਨੌ ਡੰਗਰ ਮਹਾਂ ਬਚੇ ਆ।
ਆ ਗਰੀਬਾਂ ਨੇ ਸਾਡੇ ਸੱਤ ਡੰਗਰ ਹੀ ਜੀ, ਆ ਆ ਨੌ ਡੰਗਰ ਜੀ ਭੁੱਖੇ ਮਰੇ, ਕਿਸੇ ਦੇ ਘਰ ਬੰਦੇ ਜੇ, ਕੋਠੇ ਤੇ ਬੈਠੇ ਆ ਜੀ, ਕਿਤੇ ਕੱਖ ਨਹੀਂ, ਘਰ ਸਾਡਾ ਬਰਬਾਦ ਹੋ ਗਿਆ, ਘਰ ਬਰਬਾਦ ਹੋ ਗਿਆ, ਨਾ ਕੋਈ ਲੀੜਾ ਬਚਿਆ ਜੇ, ਲੀੜਾ ਨਹੀਂ ਬਚਿਆ ਕੋਈ ਬਾਜੀ ਪਾਉਣ ਵਾਸਤੇ।
ਇਹ ਵੀ ਉੱਤੇ ਬੈਠੇ ਆ ਕੋਠੇ ਤੇ, ਆ ਸਾਰਾ ਘਰ ਬਰਬਾਦ ਹੋ ਗਿਆ। ਕੋਈ ਮੰਤਰੀ ਨਹੀਂ ਆਇਆ ਇੱਥੇ ਸਰਦਾਰ ਜੀ।
ਬਹੁਤ ਔਖੇ ਆ,
ਆਹ ਸਰਦਾਰ ਹੋਣਾ ਦੀ ਕਿਰਪਾ ਹੋਵੇ ਵੀ ਇੱਥੇ ਲੰਗਰ ਤੱਕ ਸਾਰਾ ਸਕੋਂ ਡਿਆ ਆ, ਤੂੜੀ ਤੱਕ ਚਾਰ ਤੱਕ ਆਉਣ ਡਿਆ ਆ।
ਸਭ ਕੁਝ ਬਹੁਤ ਮਿਹਰਬਾਨੀ।
ਨਹੀਂ, ਇੱਥੇ ਆਣਾ ਨਾਮੁਮਕਿਨ ਹੈ ਕਿ ਜੇ ਅਸੀਂ ਆ ਸਕਦੇ, ਉਹ ਕਿਉਂ ਨਹੀਂ ਆ ਸਕਦੇ?
ਆ ਨਹੀਂ ਸਕਦੇ ਇਹਦੇ,
ਨਹੀਂ, ਅਸੀਂ ਆ ਸਕਦੇ, ਉਹ ਕਿਉਂ ਨਹੀਂ ਆ ਸਕਦੇ?
ਉਹਨਾਂ ਦਾ ਫਿਰ ਨਹੀਂ ਆਉਣਾ, ਉਹਨਾਂ ਆਉਣਾ ਹੀ ਨਹੀਂ।
ਤੇ ਵੋਟਾਂ ਤੇ ਤੁਸੀਂ ਪਾਈਆਂ ਨਾ, ਵੋਟਾਂ ਤੇ ਤੁਸੀਂ ਪਾਈਆਂ ਨਾ।
ਕੋਠੀਆਂ 'ਚ ਬੈਠੇ ਆ, ਕੋਠੀਆਂ 'ਚ ਬੈਠੇ ਆ। ਵੋਟਾਂ ਪਾਤੀਆਂ ਨਾ, ਗਾਂ ਸਤਾਈ 'ਚ ਵੇਖਾਂਗੇ ਨਾ ਕਿਹੜਾ ਆਉਂਦਾ।
ਅਸੀਂ ਪਾਈਆਂ ਪਰ ਸਾਡਾ ਸੁਧਾਰ ਨਹੀਂ ਕਰਨੇ
ਸਤਾਈ 'ਚ ਨਹੀਂ ਪਾਉਣੀਆਂ, ਸਤਾਈ 'ਚ ਸਿਰਫ ਇੱਥੇ ਲੱਗੇਗਾ ਬੋਰਡ, ਸਤਾਈ 'ਚ ਵੋਟਾਂ ਨਹੀਂ ਪੈਣੀਆਂ।
ਨਹੀਂ ਵੀ ਆ।
ਨਹੀਂ, ਚਿੱਟੇ ਕੁੜਤੇ ਪਜਾਮੇ ਪਾ ਕੇ ਲੀਡਰ ਆ ਜਾਂਦਾ
ਇਹ ਹੁਣ ਪਜਾਮੇ ਪਾ ਕੱਛੇ ਪਾ ਕੇ ਆਉਣਗੇ, ਭਜਾਵਾਂਗੇ ਦੂਰ ਦੂਰ
ਸਾਰਿਆਂ ਨੂੰ।
ਸਾਰਿਆਂ ਨੂੰ।
ਬਹੁਤ ਦੁਖੀ ਨੇ ਲੋਕ।
ਇਹਦੇ ਵਿੱਚ ਬਹੁਤ ਦੁਖੀ ਆ। ਆ ਸਰਦਾਰ ਹੋਣਾ ਦੀ ਬਾਂਹ ਫੜੀ ਆ, ਕੱਲ ਦਾ ਮਾਲ ਆਉਣ ਡਿਆ ਇੱਥੇ, ਆਟਾ, ਦਾਲ, ਚਾਲ, ਸਾਬਣ, ਤੇਲ, ਗਾਵਾਂ ਨੂੰ ਚਾਰ ਸਭ ਕੁਝ ਆਉਣ ਡਿਆ। ਕੋਈ ਮੰਤਰੀ ਨਹੀਂ ਆਇਆ। ਇਹ ਆ ਸਕਦੇ, ਉਹ ਨਹੀਂ ਆ ਸਕਦੇ। ਭਗਵੰਤ ਮਾਨ ਨਹੀਂ ਆ ਸਕਦਾ ਇੱਥੇ, ਧਾਰੀਵਾਲ ਸਾਹਿਬ ਨਹੀਂ ਆ ਸਕਦੇ ਇੱਥੇ, ਸਾਰੇ ਆ ਸਕਦੇ, ਕਿਉਂ ਨਹੀਂ ਆ ਸਕਦੇ ਇੱਥੇ?
ਤੁਹਾਨੂੰ ਕੋਈ ਹੂੰ ਨਹੀਂ, ਫਿਰ ਕਰ ਉਹੀ ਤੇ ਮੈਂ ਤੁਹਾਨੂੰ ਪੁੱਛਦਾ ਪਿਆ, ਕਿਉਂ ਨਹੀਂ
ਆਹ ਨੈਸ਼ਨਲ ਹਾਈਵੇ ਆ, ਆਹ ਰੋਡ ਬਣ ਡਿਆ, ਇੱਥੇ ਆ ਨਹੀਂ ਸਕਦਾ ਧਾਰੀਵਾਲ? ਨਹੀਂ ਆ ਸਕਦਾ ਭਗਵੰਤ ਮਾਨ? ਨਹੀਂ ਆ ਸਕਦਾ।
ਵੋਟਾਂ ਨਹੀਂ ਨਾ ਹੋਈਆਂ?
ਵੋਟਾਂ ਇਹਨਾਂ ਨੇ ਧਾਰੀਵਾਲ ਨੂੰ ਜਿਤਾਇਆ ਇੱਥੇ।
ਕੋਈ ਸਾਰ ਲੈਣ ਨਹੀਂ ਆਇਆ ਇੱਥੇ,
ਕੋਈ ਸਾਰੇ ਵਾਲੇ ਡੁੱਬੇ, ਸਾਰੇ ਮਰ ਗਏ ਇੱਥੇ, ਸਾਰੇ ਮਰ ਗਏ ਇੱਥੇ।
ਕੋਈ ਸਾਡੀ ਸਾਰ ਲੈਣ ਨਹੀਂ ਆਇਆ ਇੱਥੇ ਸਰ ਜੀ, ਸਭ ਡੁੱਬੇ ਪਏ ਆ।
ਵੇਖੋ, ਆ ਵੇਖੋ ਪੰਜਾਬ ਕਿੱਥੇ ਪੰਜਾਬ ਗਿਆ, ਕੁੜਤੇ ਪਜਾਮੇ
ਇੱਧਰ ਵੇਖੋ,
ਧਾੜੀਵਾਲ ਦਾ ਧਾੜੀਵਾਲ ਦਾ ਕੱਲ ਬੇਟਾ ਆਇਆ ਵਾ, ਟਰੈਕਟਰ ਤੋਂ ਨਹੀਂ ਉਤਰਿਆ, ਉਹ ਪਿੱਛੋਂ ਪੁਲ ਤੋਂ ਮੁੜ ਗਿਆ, ਸ਼ਮਸ਼ਾਨ ਘਾਟ ਲਾਗੋਂ ਗਾੜੀ ਇੱਧਰ ਆਇਆ ਨਹੀਂਗਾ।
ਬਹਿ ਗਏ ਅੱਜ ਦੇ। ਸੁਣੋ ਆ ਓਏ, ਸਾਡਾ ਇੱਕ ਬੰਦਾ ਮਰ ਗਿਆ ਇੱਥੇ, ਕੋਈ ਨਹੀਂ ਆਇਆ, ਫੁੱਲ ਕੇ ਲੈ ਗਏ ਅੰਮ੍ਰਿਤਸਰ।
ਕੋਈ ਨਹੀਂ ਪੁੱਛ ਗਿੱਛ ਹੋਈ।
ਚਾਰ ਲਾਸ਼ਾਂ ਨਿਕਲੀਆਂ ਇੱਥੋਂ, ਚਾਰ ਲਾਸ਼ਾਂ ਪਿੱਛੋਂ ਰੁੜਦੇ ਆਏ। ਅਗਲੇ ਬੰਨੇ ਥੋਬੇ ਅੱਡੇ 'ਚ ਪਤਾ ਨਹੀਂ ਕਿੰਨੀਆਂ ਲਾਸ਼ਾਂ ਨਿਕਲਣੀਆਂ।
ਇੱਥੇ ਆਵੇ ਸਹੀ ਕੋਈ ਵੋਟਾਂ ਲੈਣ, ਭਜਾਵਾਂਗੇ ਵੇ ਤੰਬੂ ਲੈ ਕੇ, ਡਾਂਗ ਫੇਰਾਂਗੇ, ਕੱਛੇ ਲੈ ਗਏ ਆ, ਪਾਟਣਗੇ ਪਜਾਮੇ ਉਹਨਾਂ ਦੇ।
ਡਾਂਗ ਫੇਰਾਂ ਭਜਾਵਾਂਗੇ ਪੂਰੇ ਪੂਰੇ। ਸਾਡੀ ਤਾਂ ਕਿੰਨਾ ਸਾਰ ਨਹੀਂ ਲਈ ਇੱਥੇ,
ਆਹ ਸਰਦਾਰ ਹੋਣਾ ਦੀ ਮਿਹਨਤ ਆ, ਸਾਡੀਆਂ ਬੀਬੀਆਂ ਭਾਣੀਆਂ ਰਾਸ਼ਨ ਲੈ ਕੇ ਗਈਆਂ ਆ,
ਆ ਜਥੇ ਜਥੇਬੰਦੀਆਂ ਜਥੇਬੰਦੀਆਂ ਆਈਆਂ ਨੇ, ਉਹਨਾਂ ਸਭ ਕੁਝ ਦਿੱਤਾ ਸਾਨੂੰ, ਰਾਸ਼ਨ ਦਿੱਤਾ, ਦੁੱਧ ਨਾਲ ਦੁੱਧ, ਹਰ ਚੀਜ਼ ਦਿੱਤੇ, ਚਾਰਾ ਦਿੱਤਾ ਵਾ, ਪਰ ਦੂਜਾ ਸਰਕਾਰ ਸਰਕਾਰ ਦਾ ਬੰਦਾ ਕੋਈ ਨਹੀਂ ਪਹੁੰਚਿਆ।
ਸਭ ਜਥੇਬੰਦੀਆਂ ਆਈਆਂ, ਕੋਈ ਨਹੀਂ ਵੜਿਆ ਇੱਥੇ, ਚਾਰਾ ਤੱਕ ਆ ਗਿਆ ਇੱਥੇ। ਆਹ ਵੇਖ ਲਓ ਤੂੜੀ, ਆਹ ਵੇਖੋ ਇੱਧਰ ਵੇਖੋ, ਆਹ ਮਾਰੋ, ਆਹ ਤੂੜੀਆਂ ਆਈਆਂ, ਚਾਰ ਆਏ ਆ, ਆਹ ਵੇਖੋ ਤੂੜੀਆਂ ਇੱਥੇ ਲੱਥੀਆਂ।
ਦਿਖਾਓ ਜੀ।
ਸਰਕਾਰੀ ਮਨਾਉਂਦਾ ਕੋਈ ਨਹੀਂ ਆਇਆ ਇੱਥੇ।
ਕੋਈ ਸਰਕਾਰੀ ਮੈਦਾਨ ਨਹੀਂ ਆਇਆ। ਹਾਈਵੇ ਰੇੜਿਆ ਏ, ਹਾਈਵੇ ਬਣਿਆ ਰੋੜਿਆ ਏ, ਆ ਇੱਥੇ ਚੂਰੀਆਂ ਲੱਥੀਆਂ ਲੈ ਕੇ ਗਏ ਸਾਰੇ, ਕੋਈ ਨਹੀਂ ਆਇਆ ਇੱਥੇ, ਸਭ ਭੱਜ ਗਏ ਉਦਾਂ ਹੀ। ਆਹ ਕਿਸਾਨ ਜਥੇਬੰਦੀਆਂ ਆਈਆਂ ਆ, ਇਹਨਾਂ ਦਾ ਵਾਹਿਗੁਰੂ ਦਾ ਬਹੁਤ ਬਹੁਤ ਇਹਨਾਂ ਦਾ ਧੰਨਵਾਦ।
ਜਿੰਨਾ ਜਿੰਨਾ ਸਾਥ ਦਿੱਤਾ ਨਾ ਸਾਡੇ ਜੱਟਾਂ ਭਰਾਵਾਂ ਨੇ, ਜ਼ਿਮੀਂਦਾਰਾਂ ਨੇ, ਜਥੇਬੰਦੀਆਂ ਨੇ ਸਾਥ ਦਿੱਤਾ ਨੇ।
ਕਿਸਾਨ ਜਥੇਬੰਦੀਆਂ ਬਹੁਤ ਬਹੁਤ ਉਪਰਾਲੇ
ਕਿਸੇ ਨੇ ਹੋਰ ਸਾਥ ਨਹੀਂ ਦਿੱਤਾ।
ਸ਼ਹਿਰੋਂ ਆਏ ਨੇ ਇਹ ਬੰਦੇ,
ਇਹ ਸ਼ਹਿਰੋਂ ਭਾਜੀ ਹੁਣੀ ਆਏ ਨੇ, ਇਹ ਵੀ ਸਰਦਾਰ ਹੀ ਆਏ ਨੇ, ਕੋਈ ਹੋਰ ਬੰਦਾ ਕੋਈ ਨਹੀਂ ਪਹੁੰਚਿਆ, ਨਾ ਕੋਈ ਐਮਐਲਏ ਪਹੁੰਚਿਆ, ਨਾ ਕੋਈ ਮੰਤਰੀ ਪਹੁੰਚਿਆ।
ਇੱਥੇ ਸਾਰੇ ਸਰਦਾਰ ਹਿੰਦੂ, ਇੱਥੇ ਸਰਦਾਰ ਹਿੰਦੂ ਦਾ ਕੋਈ ਮਸਲਾ ਨਹੀਂ ਆ, ਇੱਥੇ
ਜਿੰਨੇ ਜਿੰਨੇ ਪਹੁੰਚੇ ਆ ਲੋਕਲ ਹੀ ਪਹੁੰਚੇ ਆ, ਜਿੰਨੇ ਉਹੀ ਨਾ
ਸਰਦਾਰ ਹਿੰਦੂ ਇੱਕ ਸਭ ਇੱਕ ਹੀ
ਸਾਰੇ ਆਏ ਨੇ।
ਉਹ ਕੀ ਆ
ਆ, ਇੱਕ ਹੀ ਆ
ਇੱਥੇ
ਭਾਜੀ, ਪਰ ਪਰ
ਸਰਦਾਰ ਹਿੰਦੂ,
ਸਰਕਾਰਾਂ ਸਿਰਫ, ਇੱਕ ਮਿੰਟ, ਸਿਰਫ ਸਰਕਾਰਾਂ ਨਹੀਂ ਹੈ ਇੱਥੇ, ਕੋਈ ਹਿੰਦੂ ਸਿੱਖ ਵਾਲਾ ਮਸਲਾ ਨਹੀਂ ਆ।
ਭਾਜੀ ਮੰਤਰੀਆਂ ਦਾ ਬੰਦਾ ਕੋਈ ਨਹੀਂ ਪਹੁੰਚਿਆ ਇੱਥੇ। ਹਾਂਜੀ
ਸਰਦਾਰ ਹਿੰਦੂ ਇੱਕ ਹੀ ਆ।
ਹਿੰਦੂ ਵੀ ਆਏ ਇੱਥੇ,
ਹਾਂਜੀ, ਨਹੀਂ ਆਏ ਆਏ ਭਾਜੀ, ਸਾਰੇ ਆਏ ਆ,
ਹਾਂ, ਹਿੰਦੂ ਵੀ ਨਾਲ ਹੀ ਸਾਡੇ ਭਰਾ, ਸਾਰੇ ਆਏ ਨਾਲ ਹੀ ਆ।
ਈਸਾਈ ਵੀ ਆਏ ਆ, ਮਜ਼ਹਬੀ ਵੀ ਆਏ, ਹਰ ਤਰ੍ਹਾਂ ਦੀ ਕੌਮ ਆਈ, ਕੋਈ ਕੌਮ ਨਹੀਂ ਹੈ।
ਪਰ ਸਰਕਾਰ ਨਹੀਂ ਪਹੁੰਚੀ ਇੱਥੇ ਕੋਈ,
ਹਾਂ,
ਸਰਕਾਰ ਨਹੀਂ ਪਹੁੰਚੀ।
ਸਰਕਾਰ ਕੋਈ ਨਹੀਂ ਪਹੁੰਚੀ।
ਤਾਂ ਬਿਲਕੁਲ ਕੁੱਲ ਮਿਲਾ ਕੇ
ਸਰਕਾਰ ਨੇ ਹਿੰਦੂ ਇੱਕ ਸਾਰੇ ਸਭ ਭਾਈ ਸਾਡੇ, ਚਾਰੇ ਭਾਈ ਸਾਰੇ ਪੰਜੇ ਹੀ, ਪਰ ਕੋਈ ਸਰਕਾਰ ਨਹੀਂ ਆਈ,
ਸਾਰ ਨਹੀਂ ਲਈ ਸਾਡੀ ਕੇ।
ਸਾਰ ਨਹੀਂ ਲਈ। ਇਹ ਸਾਰੇ ਇਕੱਠੇ ਹੋ ਕੇ ਆਏ, ਸਾਡਾ ਉਪਰਾਲਾ ਕੀਤਾ ਆ ਤੇ ਫੇਰ ਹੋਇਆ ਸਾਰਾ ਕੰਮ।
ਬਿਲਕੁਲ ਤਾਂ ਬਿਲਕੁਲ ਤੁਸੀਂ ਵੇਖਿਆ ਕਿ ਲੋਕਾਂ ਦਾ ਦਰਦ ਤੁਹਾਡੇ ਨਾਲ ਬਿਆਨ ਕੀਤਾ ਹੈ ਕਿਸ ਤਰੀਕੇ ਨਾਲ। ਇੱਥੇ ਜਿਹੜਾ ਰਾਤ ਦਾ ਵਕਤ ਹੈ ਤਾਂ ਲੋਕਾਂ ਦਾ ਕਹਿਣਾ ਕਿ ਜੇ ਸਮਾਜ ਸੇਵੀ ਜਥੇਬੰਦੀਆਂ ਪਹੁੰਚ ਸਕਦੀਆਂ ਨੇ ਤਾਂ ਸਰਕਾਰ ਕਿਉਂ ਨਹੀਂ? ਤਾਂ ਸਰਕਾਰ ਤੇ ਸਵਾਲ ਨੇ। ਉਹਨਾਂ ਨੇ ਕਿਹਾ ਕਿ ਸਾਨੂੰ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਸਭ ਕੁਝ ਮਿਲਿਆ, ਲੇਕਿਨ ਸਰਕਾਰਾਂ ਕੁਝ ਵੀ ਦੇਣ ਤੋਂ ਜਿਹੜੀਆਂ ਨੇ ਉਹ ਕਾਮਯਾਬ ਨਹੀਂ ਹੋ ਸਕੀਆਂ। ਤਾਂ ਉਹਨਾਂ ਨੇ ਕਿਹਾ ਕਿ ਸਾਡਾ ਇੱਕੋ ਮਕਸਦ ਹੈ ਕਿ ਸਰਕਾਰ ਅਗਰ ਵੋਟ ਲੈਣ ਆ ਸਕਦੀ ਹੈ ਤਾਂ ਸਾਡਾ ਦੁੱਖ ਦਰਦ ਵੰਡਾਉਣ ਕਿਉਂ ਨਹੀਂ? ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।